ਤਾਂ ਸਾਡੇ ਕੋਲੇ ਕੋਈ ਸੈਲੀਬ੍ਰਿਟੀ ਗੈਸਟ ਹੈ ਨਹੀਂ ਸੀਗਾ ਜਿਹਨੂੰ ਅਸੀਂ ਬੁਲਾ ਸਕਦੇ।
ਨਹੀਂ, ਪਰ ਮੈਨੂੰ ਲੱਗਦਾ ਕਿ ਸੈਲੀਬ੍ਰਿਟੀ ਗੈਸਟ ਦੀ ਵੀ ਲੋੜ ਨਹੀਂ ਪਈ, ਕਿਉਂਕਿ ਆਡੀਅੰਸ ਨੇ ਇੰਨਾ ਪਿਆਰ ਦਿੱਤਾ ਵੈਬ ਸੀਰੀਜ਼ ਨੂੰ।
ਜਿਹੜੀਆਂ ਕੰਪਨੀਆਂ ਹੁੰਦੀਆਂ ਨੇ ਉਹਨਾਂ ਨੂੰ ਲੱਗਦਾ ਹੁੰਦਾ, ਇਹਨਾਂ ਨੂੰ ਪਹਿਲਾਂ ਵੀ ਇਹਨਾਂ ਨੇ ਮੈਨੂੰ ਕਿਹਾ ਸੀਗਾ ਪ੍ਰੈਸ ਕਾਨਫਰੰਸ ਜਦੋਂ ਆਪਾਂ ਟ੍ਰੇਲਰ ਰਿਲੀਜ਼ ਕੀਤਾ ਉਦੋਂ ਵੀ ਮੈਂ ਕਿਹਾ ਵੀ ਮੇਰੇ ਕੋਲੇ ਤਾਂ ਕੋਈ ਨਹੀਂਗਾ, ਮੈਂ ਆਪਦੇ ਸਰਦਾਰ ਸੋਹੀ ਬਾਈ ਨੂੰ ਸੱਦ ਲਿਆ ਸੀ। ਉਦੋਂ ਵੀ ਆਪਾਂ ਦੋ ਢਾਈ ਘੰਟੇ ਪ੍ਰੈਸ ਕਾਨਫਰੰਸ ਹੀ ਚੱਲੀ ਗਈ, ਉਵੇਂ ਅੱਜ ਚੱਲੀ ਜਾਂਦੀ ਹੈ। ਤੁਸੀਂ ਸਾਰੇ ਪਿਆਰ ਹੀ ਬਹੁਤ ਕਰਦੇ ਹੋ ਔਰ ਕੰਟੈਂਟ ਦੇ ਵਿੱਚ ਹੀ ਦਮ ਆ, ਇਸ ਕਰਕੇ ਹੀ ਸਾਰੇ ਉਹਦੇ ਬਾਰੇ ਗੱਲ ਕਰ ਰਹੇ ਨੇ। ਗੱਲ ਰੰਗ ਬਰੰਗੇ ਨੋਟਾਂ ਦੀ ਨਹੀਂ, ਉਸ ਕਾਲੇ ਲੋਹੇ ਦੀ ਆ ਜਿਹੜਾ ਦੁਨੀਆ ਤੋਂ ਮਨਵਾਉਣਾ। ਉਹਦੇ 'ਚ ਇੱਕ ਗੱਲ ਆ ਬਸ, ਉਹ ਪ੍ਰਮਾਤਮਾ ਦੀ ਦੇਣ ਆ ਅਸਲ 'ਚ। ਉਸਤਾਦਾਂ ਨੇ ਇਹ ਗੱਲ ਕਹੀ ਆ ਕਿ ਤੁਸੀਂ ਸਾਰਾ ਹੀ ਸੁਣ ਲਓ, ਜੋ ਰਿਕਾਰਡ ਆ, ਜੋ ਛਪਿਆ ਉਹ ਸਾਰਾ ਪੜ੍ਹ ਲਓ, ਫਿਰ ਜਦੋਂ ਤੁਹਾਨੂੰ ਇਹ ਗੱਲ ਲੱਗੇ ਕਿ ਜਿਹੜੀ ਮੇਰੇ ਦਿਮਾਗ 'ਚ ਗੱਲ ਆ ਉਹ ਨਾ ਕਿਸੇ ਨੇ ਰਿਕਾਰਡ ਕੀਤੀ ਹੈ ਨਾ ਕਿਸੇ ਨੇ ਲਿਖੀ ਹੈ, ਉਹ ਲਿਖੋ।
ਬਹੁਤ ਘੱਟ ਫਿਲਮਾਂ ਹੁੰਦੀਆਂ ਨੇ ਜਿਸ ਵਿੱਚ Theater Artists ਨੂੰ ਕੰਮ ਦਿੱਤਾ।
ਤਾਂ ਮੈਨੂੰ ਉਹ ਚਾਹੀਦੇ ਸੀ ਕਿ ਜਿਹੜੇ ਉਹ ਕਰੈਕਟਰ ਕਰ ਰਹੇ ਨੇ ਉਹੀ ਲੱਗਣ ਉਹ।
ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ,
ਪਹਿਲਾਂ ਤਾਂ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ daaro ਲਈ।
Thank you ਜੀ, ਬਹੁਤ ਮਿਹਰਬਾਨੀ।
ਤੇ ਅਸੀਂ ਦੇਖਿਆ ਵੀ ਕਾਫੀ ਨਵੇਕਲਾ ਕਨਸੈਪਟ ਲੈ ਕੇ ਤੁਸੀਂ ਪੰਜਾਬੀ ਇੰਡਸਟਰੀ ਲਈ ਲੈ ਕੇ ਆਏ ਹੋ ਨਾ।
ਜੀ ਜੀ, ਕੋਸ਼ਿਸ਼ ਹੈ ਬਸ।
ਤੇ ਇੱਕ ਨਾ ਤੁਸੀਂ ਕਹਿ ਸਕਦੇ ਆ ਇੱਕ ਸੈੱਟ ਕਰਤਾ ਆਡੀਅੰਸ ਲਈ ਵੀ ਹਾਂ ਇਸ ਤੋਂ ਉੱਪਰ ਬਣਾਓ, ਹੁਣ ਇਸ ਤੋਂ ਥੱਲੇ ਤੁਸੀਂ ਕੁਝ ਨਹੀਂ ਦੇਖ ਸਕਦੇ।
ਚਲੋ ਪ੍ਰਮਾਤਮਾ ਆਡੀਅੰਸ ਨੂੰ ਵੀ ਅਕਲ ਦੇਵੇ, ਉਹਨਾਂ ਨੂੰ ਚੰਗਾ ਸਿਨੇਮਾ ਦੇਖਣ ਦੀ ਸਮਝ ਆ ਰਹੀ ਆ, ਇਸੇ ਕਰਕੇ ਹੀ daaro ਹਿੱਟ ਹੋਈ ਆ, ਕਿਉਂਕਿ ਓ ਟੀ ਟੀ ਤੇ ਸਾਰੇ ਦੂਜੇ ਵੀ ਜਿਹੜੇ ਹਿੰਦੀ ਕੰਟੈਂਟ ਵੀ ਲੋਕਾਂ ਨੇ ਬਹੁਤ ਪਸੰਦ ਕੀਤੇ ਆ। ਚਲੋ ਪਹਿਲੀ ਵਾਰ ਪੰਜਾਬੀ ਕੰਟੈਂਟ ਨੂੰ ਇਸ ਲੈਵਲ ਤੇ ਆਡੀਅੰਸ ਪਸੰਦ ਕਰ ਰਹੀ ਆ, ਪਰਮਾਤਮਾ ਦੀ ਮਿਹਰ ਆ। ਚਲੋ ਸਾਡਾ ਮਿਹਨਤ ਦਾ ਸਾਡੀ ਦਾ ਮੁੱਲ ਪੈਣਾ ਸੀ, ਇੱਕ ਲੰਮੇ ਸਮੇਂ ਦੀ ਉਡੀਕ ਸੀਗੀ, ਤਾਂ ਬਹੁਤ ਚੰਗਾ ਲੱਗਦਾ। ਤੇ ਨੈਚੁਰਲੀ ਆ, ਕੋਈ ਵੀ ਚੀਜ਼ ਜਦੋਂ ਹਿੱਟ ਹੁੰਦੀ ਆ ਤਾਂ ਉਹ ਇੱਕ ਬੈਂਚਮਾਰਕ ਤਾਂ ਕਰ ਹੀ ਦਿੰਦੀ ਆ ਸੈੱਟ, ਤੇ ਉਹ ਸਾਡੇ ਆਪ ਦੇ ਲਈ ਵੀ ਆ, ਅਸੀਂ ਵੀ ਇਦੋਂ ਅੱਛੀ ਚੀਜ਼ ਬਣਾਵਾਂਗੇ।
ਬੈਂਚਮਾਰਕ ਸੈੱਟ ਕਰ। ਬਿਲਕੁਲ ਜੀ। ਤੇ ਅਸੀਂ ਨਾ ਦੇਖਿਆ ਸੀ ਜਦ ਤੁਸੀਂ ਅੰਦਰ ਗੱਲ ਕਰ ਰਹੇ ਸੀ ਤਾਂ ਤੁਸੀਂ ਦੀਪ ਭਾਜੀ ਦੀ ਗੱਲ ਕੀਤੀ ਸੀ, ਕਾਫੀ ਇਮੋਸ਼ਨਲ ਹੋ ਗਏ ਸੀ ਤੁਸੀਂ।
ਜੀ। ਦੀਪ ਦਾ ਨਾਮ ਲੈ ਕੇ ਇਮੋਸ਼ਨਲੀ ਹੋਇਆ ਜਾ ਸਕਦਾ, ਬਸ ਉਹ ਉਹਨੂੰ ਯਾਦ ਇਸੇ ਲਈ ਕੀਤਾ ਸੀ ਕਿ ਉਹ ਅੱਜ ਦੇ ਦਿਨ ਉਹ ਹੁੰਦਾ ਤਾਂ ਉਹ ਬਹੁਤ ਖੁਸ਼ ਹੋਣਾ ਸੀ ਉਹਨੇ, ਉਹ ਸਾਡਾ ਮੁੱਖ ਮਹਿਮਾਨ ਵੀ ਹੋਣਾ ਸੀ ਉਹਨੇ। ਹੁਣ ਜਦੋਂ ਸਾਨੂੰ ਕਿਹਾ ਵਾਰ-ਵਾਰ ਇਹਨਾਂ ਨੇ
ਅ, ਤੇ ਮੈਂ
ਕੇਬਲ ਵਾਲਿਆਂ, ਕੇਬਲ ਵਨ ਵਾਲਿਆਂ ਨੇ ਕਿ ਕੋਈ ਸੈਲੀਬ੍ਰਿਟੀ ਗੈਸਟ, ਕੋਈ ਸੈਲੀਬ੍ਰਿਟੀ ਗੈਸਟ, ਤਾਂ ਸਾਡੇ ਕੋਲੇ ਕੋਈ ਸੈਲੀਬ੍ਰਿਟੀ ਗੈਸਟ ਹੈ ਨਹੀਂ ਸੀਗਾ ਜਿਹਨੂੰ ਅਸੀਂ ਬੁਲਾ ਸਕਦੇ। ਜੇ ਦੀਪ ਹੁੰਦਾ ਤਾਂ ਉਹ ਸਾਡਾ ਸੈਲੀਬ੍ਰਿਟੀ ਗੈਸਟ ਹੁੰਦਾ, ਹੁਣ ਤਾਂ ਅਸੀਂ ਹੋਈ ਹਾਂ ਸਾਰੇ। ਇਸ ਕਰਕੇ ਦੀਪ ਦਾ ਯਾਦ ਹੋਣਾ, ਯਾਦ ਕਰਨਾ, ਦੀਪ ਦਾ ਯਾਦ ਆਉਣਾ ਤਾਂ ਬਹੁਤ ਨੈਚੁਰਲ ਸੀ।
ਨਹੀਂ, ਪਰ ਮੈਨੂੰ ਲੱਗਦਾ ਕਿ ਸੈਲੀਬ੍ਰਿਟੀ ਗੈਸਟ ਦੀ ਵੀ ਲੋੜ ਨਹੀਂ ਪਈ, ਕਿਉਂਕਿ ਆਡੀਅੰਸ ਨੇ ਇੰਨਾ ਪਿਆਰ ਦਿੱਤਾ ਵੈਬ ਸੀਰੀਜ਼ ਨੂੰ। ਅਸੀਂ ਦੋ ਐਪੀਸੋਡ ਦੇਖੇ, ਦੋ ਐਪੀਸੋਡ 'ਚ ਹੀ ਸਾਨੂੰ ਗੂਜ਼ ਬੰਪਸ ਆ ਗਏ ਤੇ ਸਸਪੈਂਸ ਕ੍ਰੀਏਟ ਕਰਤਾ ਵੀ ਅੱਗੇ ਦੇ ਛੇ ਐਪੀਸੋਡ ਵੀ ਅਸੀਂ ਦੇਖਣੇ ਆ ਹੁਣ।
ਹਾਂ, ਉਹ ਚਲੋ ਉਹ ਬੇਟਾ ਉਹ ਤਾਂ ਗੱਲ ਮੈਨੂੰ ਤਾਂ ਆਪਦੇ ਕੰਟੈਂਟ ਤੇ ਯਕੀਨ ਸੀ, ਪਰ ਜਿਹੜੀਆਂ ਕੰਪਨੀਆਂ ਹੁੰਦੀਆਂ ਨੇ ਉਹਨਾਂ ਨੂੰ ਲੱਗਦਾ ਹੁੰਦਾ, ਇਹਨਾਂ ਨੂੰ ਪਹਿਲਾਂ ਵੀ ਇਹਨਾਂ ਨੇ ਮੈਨੂੰ ਕਿਹਾ ਸੀਗਾ ਪ੍ਰੈਸ ਕਾਨਫਰੰਸ ਜਦੋਂ ਆਪਾਂ ਟ੍ਰੇਲਰ ਰਿਲੀਜ਼ ਕੀਤਾ ਉਦੋਂ ਵੀ ਮੈਂ ਕਿਹਾ ਵੀ ਮੇਰੇ ਕੋਲੇ ਤਾਂ ਕੋਈ ਨਹੀਂਗਾ, ਮੈਂ ਆਪਦੇ ਸਰਦਾਰ ਸੋਹੀ ਬਾਈ ਨੂੰ ਸੱਦ ਲਿਆ ਸੀ।
ਹਾਂਜੀ ਹਾਂਜੀ
ਉਦੋਂ ਵੀ ਆਪਾਂ ਦੋ ਢਾਈ ਘੰਟੇ ਪ੍ਰੈਸ ਕਾਨਫਰੰਸ ਹੀ ਚੱਲੀ ਗਈ, ਉਵੇਂ ਅੱਜ ਚੱਲੀ ਜਾਂਦੀ ਹੈ।
ਹਾਂਜੀ।
ਤੁਸੀਂ ਸਾਰੇ ਪਿਆਰ ਹੀ ਬਹੁਤ ਕਰਦੇ ਹੋ ਔਰ ਕੰਟੈਂਟ ਦੇ ਵਿੱਚ ਹੀ ਦਮ ਆ, ਇਸ ਕਰਕੇ ਹੀ ਸਾਰੇ ਉਹਦੇ ਬਾਰੇ ਗੱਲ ਕਰ ਰਹੇ ਨੇ ਜੀ।
ਤੇ ਜਦ ਤੁਸੀਂ ਗਾਣੇ ਵੀ ਕ- ਲਿਖਦੇ ਤਾਂ ਉਦੋਂ ਵੀ ਅਸੀਂ ਦੇਖਿਆ ਵੀ ਗਾਣੇ ਕਈ ਹਿੱਟ ਗਏ ਨੇ, ਤੇ ਹੁਣ ਵੈਬ ਸੀਰੀਜ਼ ਦੇਖਿਆ, ਉਹ ਵੀ ਹਿੱਟ ਗਈ ਹੈ। ਮੈਂ ਨਾ ਇੱਕ ਸੀਕਰੇਟ ਜਾਣਨਾ ਚਾਹੁੰਦੀ ਹਾਂ ਤੁਹਾਡੇ ਤੋਂ, ਕੀ ਸੀਕਰੇਟ ਹੈ ਇਹ?
ਸੀਕ੍ਰੇਟ ਨਹੀਂ ਗਾ ਕੁਛ ਹੁੰਦਾ, ਐਕਚੁਅਲੀ ਮਿਹਨਤ ਹੁੰਦੀ ਆ ਸਭ ਤੋਂ ਵੱਡੀ। ਇੱਕ ਤਾਂ ਤੁਸੀਂ ਮਿਹਨਤ ਕਰੋ ਤੇ ਇੱਕ ਹਮੇਸ਼ਾ ਵੱਖਰਾ ਰਾਹ ਬਣਾਓ ਆਪਦਾ, ਮੌਲਿਕ, ਮਤਲਬ ਕਿਸੇ ਦੀ ਚੀਜ਼ ਦੀ ਚੋਰੀ ਨਹੀਂ ਕਰਨੀ, ਕਿਸੇ ਪ੍ਰਭਾਵਿਤ ਹੋ ਸਕਦੇ ਆਪਾਂ ਕਿਸੇ ਤੋਂ, ਵੱਖਰਾ ਰਾਹ ਬਣਾਓ। ਉਸਤਾਦਾਂ ਨੇ ਇਹ ਗੱਲ ਕਹੀ ਆ ਕਿ ਤੁਸੀਂ ਸਾਰਾ ਹੀ ਸੁਣ ਲਓ, ਜੋ ਰਿਕਾਰਡ ਆ, ਜੋ ਛਪਿਆ ਉਹ ਸਾਰਾ ਪੜ੍ਹ ਲਓ, ਫਿਰ ਜਦੋਂ ਤੁਹਾਨੂੰ ਇਹ ਗੱਲ ਲੱਗੇ ਕਿ ਜਿਹੜੀ ਮੇਰੇ ਦਿਮਾਗ 'ਚ ਗੱਲ ਆ ਉਹ ਨਾ ਕਿਸੇ ਨੇ ਰਿਕਾਰਡ ਕੀਤੀ ਹੈ, ਨਾ ਕਿਸੇ ਨੇ ਲਿਖੀ ਹੈ, ਉਹ ਲਿਖੋ। ਮਤਲਬ ਤੁਸੀਂ ਦੁਨੀਆ ਤੋਂ ਵੱਖਰੀ ਗੱਲ ਲਿਖੋ, ਤੁਹਾਡੇ ਦਿਮਾਗ 'ਚ ਵੱਖਰੀ ਗੱਲ ਆਊਗੀ। ਜਦੋਂ ਤੁਸੀਂ ਬਹੁਤ ਸਾਰੀਆਂ ਗੱਲਾਂ ਪੜ੍ਹ ਲਈਆਂ ਫਿਰ ਤੁਹਾਨੂੰ ਲੱਗੂ ਕਿ ਯਾਰ ਆਹ ਸਾਰਾ ਕੁਝ ਨਹੀਂ, ਜਿੱਦਾਂ ਮੈਂ ਸਿੱਲੀ ਸਿੱਲੀ ਆਉਂਦੀ ਹੈ ਹਵਾ ਕਿਤੇ ਕੋਈ ਰੋਂਦਾ ਹੋਵੇਗਾ ਇਹ ਲਿਖਿਆ ਸੀ, ਤਾਂ ਉਦੋਂ ਪਹਿਲਾਂ ਇਹ ਗੱਲ ਕਿਤੇ ਕਹੀ ਨਹੀਂ ਸੀ ਗਈ, ਹਨਾ। ਜਾਂ ਭੱਜਣ ਵਾਲੇ ਨੂੰ ਧਰਤੀ ਚਾਹੀਦੀ ਆ, ਉੱਡਣ ਵਾਲੇ, ਉਹ ਵੀ ਡਾਇਲਾਗ, ਜਾਂ ਇਹਦੇ 'ਚ ਦੇਖ ਲਓ ਕਿ ਗੱਲ ਰੰਗ ਬਰੰਗੇ ਨੋਟਾਂ ਦੀ ਨਹੀਂ, ਉਸ ਕਾਲੇ ਲੋਹੇ ਦੀ ਆ ਜਿਹੜਾ ਦੁਨੀਆ ਤੋਂ ਮਨਵਾਉਣਾ। ਉਹਦੇ 'ਚ ਇੱਕ ਗੱਲ ਆ ਬਸ, ਉਹ ਪ੍ਰਮਾਤਮਾ ਦੀ ਦੇਣ ਆ ਅਸਲ 'ਚ, ਉਹਦਾ ਕੋਈ ਸੀਕ੍ਰੇਟ ਨਹੀਂਗਾ। ਪੜ੍ਹਨਾ ਚਾਹੀਦਾ, ਇਹ ਜ਼ਰੂਰ ਮੈਂ ਕਹੂੰਗਾ ਕਿ ਤੁਸੀਂ ਜਿੰਨੀਆਂ ਕਿਤਾਬਾਂ ਪੜ੍ਹ ਸਕਦੇ ਹੋ, ਜਿੰਨਾ ਸਾਹਿਤ ਪੜ੍ਹ ਸਕਦੇ ਹੋ ਓਨਾ ਪੜ੍ਹ ਲਓ, ਓਨਾ ਹੀ ਥੋੜ੍ਹਾ।
ਤੇ ਤੁਸੀਂ ਜਦ ਕਾਸਟ ਡਾਇਰੈਕਟ ਕੀਤੀ ਸੀ, ਉਦੋਂ ਅਸੀਂ ਦੇਖਿਆ ਵੀ Theater Artist ਨੂੰ ਕਾਫੀ ਕੰਮ ਦਿੱਤਾ ਹੈ, ਪਰ ਕਈ ਫਿਲਮਾਂ ਵਿੱਚ ਕਈ ਮਤਲਬ ਬ- ਬਹੁਤ ਘੱਟ ਫਿਲਮਾਂ ਹੁੰਦੀਆਂ ਨੇ ਜਿਸ ਵਿੱਚ Theater Artist ਨੂੰ ਕੰਮ ਦਿੱਤਾ ਹੈ, ਪਰ ਤੁਸੀਂ ਇੱਕ ਕੰਮ ਦਿੱਤਾ ਹੈ, ਤੁਹਾਨੂੰ ਲੱਗਿਆ ਨਹੀਂ ਵੀ ਮੈਂ ਇਹ ਰਿਸਕ ਵੀ ਲੈ ਰਿਹਾ?
ਨਹੀਂ ਨਹੀਂ, ਮੈਂ ਮੈਂ ਥੀਏਟਰ ਦਾ ਬੰਦਾ, ਮੈਨੂੰ ਥੀਏਟਰ ਦੇ ਆਰਟਿਸਟਾਂ 'ਤੇ ਯਕੀਨ ਆ ਔਰ ਮੈਨੂੰ ਜੋ ਕਰੈਕਟਰ ਚਾਹੀਦੇ ਸੀ ਉਹ ਮੈਨੂੰ ਜਾਣੇ ਪਛਾਣੇ ਕਰੈਕਟਰ ਨਹੀਂ ਸੀ ਚਾਹੀਦੇ ਕਿ ਤੁਸੀਂ ਉਹ ਆਹ ਫਲਾਨੀ ਫਿਲਮ 'ਚ ਫਲਾਨਾ ਹੁੰਦਾ, ਆਹ ਫਲਾਨਾ ਹੁੰਦਾ। ਮੈਨੂੰ ਉਹ ਚਾਹੀਦੇ ਸੀ ਕਿ ਜਿਹੜੇ ਉਹ ਕਰੈਕਟਰ ਕਰ ਰਹੇ ਨੇ ਉਹੀ ਲੱਗਣ ਉਹ। ਅਤੇ ਇਹਦੇ 'ਚ ਵੀ ਹੈਗੇ ਆ ਕਈ ਬੰਦੇ ਜਿਹੜਿਆਂ ਨੇ ਫਿਲਮਾਂ ਵੀ ਕਰਦੇ ਨੇ ਉਹ, ਰਾਹੁਲ ਜੁਗਰਾਨ ਆ, ਬਲਵਿੰਦਰ ਧਾਲੀਵਾਲ ਆ, ਮਨੀ ਕੁਲਾਰ ਆ, ਕੁੱਲ ਵੀ ਆ, ਪਰ ਤੁਹਾਨੂੰ ਉਹੀ ਕਰੈਕਟਰ ਲੱਗਣਗੇ ਜਿਹੜੇ ਉਹ ਮੈਂ ਦਿਖਾਏ ਨੇ।
ਕਰਕੇ ਕੁੱਲ, ਹਾਂਜੀ।
ਇਸ ਕਰਕੇ ਮੈਂ ਉਹ ਸੋ ਕਾਲਡ ਸਟਾਰ ਆ ਜਿਹੜੇ, ਨਾ ਤਾਂ ਸਾਡੇ ਕੋਲੇ ਉਹਨਾਂ ਪੈਸਾ ਸੀ ਉਹਨਾਂ ਨੂੰ ਦੇਣ ਨੂੰ, ਨਾ ਅਸੀਂ ਉਹਨਾਂ ਦੇ ਨਖਰੇ ਝੱਲ ਸਕਦੇ ਸੀ। ਇਸ ਕਰਕੇ ਮੈਨੂੰ ਇਹੀ ਮੇਰੇ ਭੈਣ ਭਰਾ ਚੰਗੇ ਲੱਗਦੇ ਆ, ਇਹਨਾਂ ਨਾਲ ਹੀ ਮੈਂ ਕੰਮ ਕਰਦਾ।
ਤੇ ਜਦ ਤੁਸੀਂ ਇਹ ਸਕ੍ਰਿਪਟ ਲਿਖੀ ਸੀ, ਤੁਸੀਂ ਦੱਸਿਆ ਸੀ ਪਹਿਲਾਂ ਵੀ ਵੀ ਤੁਸੀਂ ਪੈਟਰੋਲ ਪੰਪ 'ਤੇ ਇੱਕ ਕੁੜੀ ਨੂੰ ਕੰਮ ਕਰਦੇ ਦੇਖਿਆ ਸੀ, ਹੈ ਨਾ? ਉਹ ਕਿੱਸਾ ਮੈਂ ਜ਼ਰੂਰ ਜਾਣਨਾ ਚਾਹੁੰਦੀ।
ਉਹ ਜੀ ਬਠਿੰਡੇ ਤੋਂ ਭੁੱਚੋ ਨੂੰ ਜਾਂਦੇ, ਮਤਲਬ ਇੱਧਰ ਨੂੰ ਪਟਿਆਲੇ ਕੰਨੀ ਆਉਂਦੇ, ਬਠਿੰਡੇ ਦੇ ਬਾਹਰ ਇੱਕ ਪੈਟਰੋਲ ਪੰਪ ਆ, ਉੱਥੇ ਮੈਂ ਪਹਿਲੀ ਵਾਰੀ ਇੱਕ ਕੁੜੀ ਨੂੰ ਦੇਖਿਆ ਸੀਗਾ ਪੈਟਰੋਲ ਪਾਉਂਦੇ, ਤਾਂ ਮੈਂ ਬਹੁਤ ਮੈਂ ਮਤਲਬ ਉਦਾਸ ਹੋ ਗਿਆ ਕਿ ਯਾਰ ਕੁੜੀਆਂ ਵਿਚਾਰੀਆਂ ਨੂੰ ਇਹੋ ਜਿਹੇ ਕੰਮ ਵੀ ਕਰਨੇ ਪੈਣਗੇ। ਮਤਲਬ ਬੇਸ਼ੱਕ ਕੋਈ ਮਾੜੀ ਗੱਲ ਨਹੀਂ ਗੀ ਉਹਦੇ 'ਚ, ਉਹ ਵੀ ਕੁੜੀ ਇੱਜ਼ਤ ਨਾਲ ਕੋਈ ਵੀ ਕੰਮ ਕਰ ਸਕਦੀ, ਪਰ ਉਹ ਥੋੜ੍ਹਾ ਜਿਹਾ ਮੈਨੂੰ ਇੱਦਾਂ ਲੱਗਿਆ ਕਿ ਯਾਰ ਕੁੜੀ ਦੇ ਕਰਨ ਵਾਲਾ ਕੰਮ ਨਹੀਂ ਗਾ, ਹੈ ਨਾ। ਸਾਰਾ ਦਿਨ ਮਤਲਬ ਉਹਦੇ 'ਚ ਕੁੜੀ ਵਿਚਾਰੀ ਸੋਚ ਵੀ ਨਹੀਂ ਸਕਦੀ, ਹੈ ਨਾ, ਜੋ ਕੁਛ ਉਹ ਉਹਨੂੰ ਉੱਥੇ ਕੋਈ ਵੀ ਕਿਹੋ ਜਿਹਾ ਬੰਦਾ ਵੀ ਆ ਸਕਦਾ ਪੈਟਰੋਲ ਪਵਾਉਣ, ਔਰ ਸਾਰਾ ਦਿਨ ਉਹਦਾ ਉੱਥੇ ਖੜ੍ਹੇ ਰਹਿਣਾ। ਉਹ ਇਹਦੇ 'ਚ ਵੀ ਦਿਖਾਇਆ ਵੀ ਆ ਵੀ ਕਿੱਦਾਂ ਕਿੱਦਾਂ ਦੇ ਲੋਕ ਆਉਂਦੇ ਨੇ। ਅਸੀਂ ਸ਼ੂਟਿੰਗ ਕਰੀ ਜਾਂਦੇ ਸੀਗੇ ਤੇ ਦੋ ਬੰਦੇ ਦਾਰੂ ਪੀਤੇ ਵਾਲੇ ਆ ਗਏ, ਤੇ ਉਹਨਾਂ ਕੋਲੇ ਖਾਲੀ ਕੈਨੀ ਸੀ ਕਿ ਤੇਲ ਪਾਓ, ਤੇ ਜਿਹੜੇ ਪੈਟਰੋਲ ਪੰਪ ਦੇ ਅਸਲੀ ਜਿਹੜੇ ਮੁਲਾਜ਼ਮ ਸੀ ਉਹ ਕਹਿੰਦੇ ਵੀ ਲਿਆਓ ਤੇਲ ਪਾਈਏ, ਤੇ ਉਹ ਕੁੱਤਾ ਫਸਾ ਕੇ ਖੜ੍ਹ ਕੇ ਦੂਰ ਕੁੱਲ ਖੜੀ ਸੀ ਦੇਖ ਕੇ ਕਿ ਉਹ ਕੁੜੀ ਤੋਂ ਤੇਲ ਪਾਉਣਾ, ਮਤਲਬ ਉਹਨਾਂ ਨੂੰ ਨਹੀਂ ਸੀ ਪਤਾ ਕਿ ਫਿਲਮ ਦਾ ਸ਼ੂਟ ਹੋ ਰਿਹਾ।
ਹੂੰ, ਹਾਂਜੀ।
ਹੁਣ ਤੁਸੀਂ ਦੇਖੋ ਜੇ ਉਹ ਐਂ ਕਹਿ ਸਕਦੇ ਆ ਤਾਂ ਜਿਹੜੀਆਂ ਸੱਚੀ ਮੁੱਚੀ ਕੁੜੀਆਂ ਪੈਟਰੋਲ ਪੰਪ ਤੇ ਲੱਗੀਆਂ ਹੋਣਗੀਆਂ ਉਹਨਾਂ ਨਾਲ ਉਹ ਬਦਤਮੀਜ਼ੀ ਵੀ ਕਰ ਸਕਦੇ ਆ ਲੋਕ।
ਕਰ ਸਕਦੇ ਹਾਂ, ਬਿਲਕੁਲ ਜੀ।
ਜੀ
ਤੇ ਤੁਸੀਂ ਬਹੁਤ ਹੀ ਸੋਹਣਾ ਇੱਕ ਕੁੜੀਆਂ ਨੂੰ ਅੱਗੇ ਲੈ ਕੇ ਆਉਣ ਦਾ ਮਤਲਬ ਇੱਕ ਇੱਕ ਸੈੱਟ ਕਰਤਾ ਵੀ ਹਾਂ ਵੀ ਕੁੜੀਆਂ ਇੰਨੀ ਦਮਦਾਰ ਵੀ ਹੋ ਸਕਦੀਆਂ ਨੇ।
ਬਿਲਕੁਲ, ਕੁੜੀਆਂ ਦਮਦਾਰ ਹੀ ਹੁੰਦੀਆਂ ਨੇ, ਕੁੜੀਆਂ ਬੰਦਿਆਂ ਨਾਲੋਂ ਤਕੜੀਆਂ ਹੁੰਦੀਆਂ।
ਤੇ ਮੈਂ
ਔਰਤ ਬੰਦੇ ਤੋਂ ਬਹੁਤ ਜ਼ਿਆਦਾ ਬਰਦਾਸ਼ਤ ਕਰ ਸਕਦੀ ਹੈ, ਬਸ ਔਰਤ ਖੁਦ ਨੂੰ ਪਛਾਣੇ। ਇਹ ਮੈਂ ਕਹਿਣਾ ਹੁੰਦਾ ਇਹ ਕੁੜੀਆਂ ਸਿਰਫ ਰੀਲਾਂ ਬਣਾਉਣ ਖਾਤਰ ਜਾਂ ਨੱਚਣ ਗਾਉਣ ਖਾਤਰ ਨਹੀਂ ਹੁੰਦੀਆਂ, ਕੁੜੀਆਂ ਮਤਲਬ ਬਹੁਤ ਕੁਝ ਕਰ ਸਕਦੀਆਂ ਨੇ। ਉਹ ਉਹ ਬਹੁਤ ਤਾਕਤ ਹੁੰਦੀ ਆ ਉਹਨਾਂ 'ਚ। ਜਦੋਂ ਉਹ ਨੱਚਣ ਗਾਉਣ ਆ ਸਾਰਾ ਕੁਝ ਕਰਦੀਆਂ ਤਾਂ ਉਹ ਮਰਦ ਤੇ ਤੋਂ ਆਪਦਾ ਡਰ ਹਟਾ ਦਿੰਦੀਆਂ ਨੇ। ਬੰਦਾ ਨੇ ਸਾਡੇ ਵੇਲੇ ਮਤਲਬ ਅਸੀਂ ਇੰਨਾ ਡਰਦੇ ਹੁੰਦੇ ਸੀ ਕੁੜੀਆਂ ਤੋਂ, ਕਿਸੇ ਨੂੰ ਕੋਈ ਕਿੰਨਾ ਮਰਜ਼ੀ ਕਿਸੇ ਕੁੜੀ ਨੂੰ ਪਿਆਰ ਕਰਦਾ ਹੁੰਦਾ ਜਾਂ ਪਸੰਦ ਕਰਦਾ ਹੁੰਦਾ, ਪ੍ਰਪੋਜ਼ ਨਹੀਂ ਸੀ ਕਰ ਸਕਦਾ।
ਹਾਂ, ਬੋਲਦਾ ਨਹੀਂ ਹੁੰਦਾ
ਹਾਂ, ਹੁਣ ਹੁਣ ਕੋਈ ਵੀ ਕੁੜੀ ਨੂੰ ਖੜਾ ਲੈਂਦਾ ਹੈ ਨਾ। ਇਹਦਾ ਮਤਲਬ ਇਹ ਨਹੀਂ ਕਿ ਕੋਈ ਬਹੁਤ ਇਹ ਕੋਈ ਚੰਗੀ ਗੱਲ ਆ ਜਾਂ ਕੋਈ ਬਹੁਤ ਨਵਾਂ ਗੱਲ ਇਹ ਆ ਕਿ ਕੁੜੀਆਂ ਦਾ ਜਿਹੜਾ ਬਿਹੇਵੀਅਰ ਆ ਉਹਨੇ ਬੰਦਿਆਂ ਨੂੰ ਖੁੱਲ੍ਹ ਦੇਤੀ।
ਤੇ ਬਿਲਕੁਲ ਸਹੀ, ਬਿਲਕੁਲ ਸਹੀ ਗੱਲ ਹੈ।
ਇਹ ਕਰਨ ਦੀ। ਹਾਂਜੀ,
ਅਸੀਂ ਮੁੰਡਿਆਂ ਦੀ ਗਲਤੀ ਨਹੀਂ ਕਹਿ ਸਕਦੇ, ਕਿਤੇ ਨਾ ਕਿਤੇ ਕਈ ਕਈ ਥੋੜਾ ਜਿਹਾ ਪਰਸੈਂਟ ਵੀ।
ਕੁੜੀਆਂ ਦੀ ਆਪਦੀ, ਹਾਂ ਬਿਲਕੁਲ, ਚਲੋ ਬੰਦਿਆਂ ਦੀਆਂ ਵੀ ਗਲਤੀਆਂ ਨੇ, ਪਰ ਔਰਤ ਹੋਣਾ ਇੱਕ ਉਹਦੀ ਡਿਗਨਿਟੀ ਹੈ ਨਾ ਜਿਹੜੀ, ਉਹਨੂੰ ਕਾਇਮ ਰੱਖਣਾ ਚਾਹੀਦਾ ਹੈ ਕਿ ਮੈਂ ਮਤਲਬ ਔਰਤ ਆ ਯਾਰ, ਉਹ ਜੱਗ ਦੀ ਜਨਨੀ ਆ ਯਾਰ, ਉਹ ਦੇਵੀ ਆ ਉਹ, ਉਹਨੂੰ ਉਵੇਂ ਉਹਨੂੰ ਸਮਝੋ ਨਾ ਤੁਸੀਂ।
ਹਾਂ।
ਇਹਦੇ 'ਚ ਅੱਗੇ ਜਾ ਕੇ ਤੁਸੀਂ ਸੀਨ ਦੇਖੋਗੇ, ਉਹ ਛੋਟੀ ਬੱਚੀ ਹੈ ਨਾ ਜਿਹੜੀ ਛੋਟੇ ਕੱਦ ਵਾਲੀ, ਉਹਦਾ daaro ਦਾ ਔਰ ਕਾਲੀ ਮਾਤਾ ਦੇ ਮੰਦਿਰ ਦਾ ਇੱਕ ਸੀਨ ਆ।
ਹੂੰ ਹਾਂਜੀ ਹਾਂਜੀ
ਸਾਹਮਣੇ ਕਾਲੀ ਮਾਤਾ ਦੀ ਮੂਰਤੀ ਲੱਗੀ ਹੈ ਤੇ daaro ਉੱਥੇ ਖੜੀ ਹੈ ਤੇ ਉੱਥੇ ਉਹ ਇਹਦੀ ਸਹੇਲੀ ਦਾ ਕਤਲ ਹੋ ਚੁੱਕਿਆ ਤੇ ਉਹ ਛੋਟੀ ਬੱਚੀ ਹੈ ਜਿਹੜੀ ਚਿੜੀ ਉਹਦਾ ਨਾਮ ਰੱਖਿਆ, ਤੇ ਉਹਨੂੰ ਕਹਿੰਦੀ ਹੈ ਕਿ ਦੀਦੀ ਤੁਸੀਂ ਕਿਵੇਂ ਹੋ?
ਹਾਂਜੀ
ਕਹਿੰਦੀ ਮੈਂ ਠੀਕ ਹਾਂ। ਕਹਿੰਦੀ ਰੱਬ ਦੇ ਖੜੇ ਖੜ ਕੇ ਝੂਠ ਨਾ ਬੋਲੋ, ਤੁਸੀਂ ਠੀਕ ਨਹੀਂ ਗੇ। ਫਿਰ ਉਹ ਉਹਨੂੰ ਕਹਿੰਦੀ ਕਹਿੰਦੀ ਜੇ ਤੁਹਾਡੀ ਥਾਂ ਤੇ ਮੈਂ ਹੁੰਦੀ ਤਾਂ ਮੈਂ ਆ ਹੁੰਦੀ। ਉਹ ਕਾਲੀ ਮਾਤਾ ਦੀ ਮੂਰਤੀ ਕੰਨੀ ਉਂਗਲ ਕਰਕੇ ਕਹਿੰਦੀ, ਤੇ ਜਿਨ੍ਹਾਂ ਨੇ ਕਹਿੰਦੀ ਜਿੰਦਰ ਦੀਦੀ ਨੂੰ ਮਾਰਿਆ ਉਹ ਆ ਹੁੰਦੇ।
ਹੂੰ
ਤੇ ਉਹ ਮਾਤਾ ਦੇ ਹੱਥ 'ਚ ਜਿਹੜੇ ਉਹ ਉਹ ਫੜੇ ਹੋਏ ਆ, ਨਹੀਂ ਉਹ ਹੁੰਦੇ ਆ ਨਾ ਸਿਰ ਜਿਹੜੇ ਅਸੁਰ, ਉਹ ਮਤਲਬ ਇੱਕ ਬਿੰਬ ਦੇ ਤੌਰ ਤੇ।
ਤ੍ਰਿਸ਼ੂਲ। ਹਾਂਜੀ ਹਾਂਜੀ ਹਾਂ ਹਾਂਜੀ
ਐਕਚੁਅਲੀ ਕੁੜੀਆਂ ਨੂੰ ਮੈਂ ਜਾਣ, ਉਹ ਮੈਂ ਗੁਰਦੁਆਰਾ ਸਾਹਿਬ 'ਚ ਵੀ ਸ਼ੂਟ ਕਰ ਸਕਦਾ ਸੀ, ਪਰ ਮੈਂ ਇੱਕ ਔਰਤ ਦੇਵਤਾ ਜਿਹੜਾ ਮਤਲਬ ਦੇਵੀ ਹੈ ਜਿਹੜੀ ਔਰਤ, ਉਹ ਜਾਣ ਬੁੱਝ ਕੇ ਇੱਕ ਔਰਤ ਨੂੰ ਔਰਤ ਦੇ ਸਾਹਮਣੇ ਖੜਾਇਆ।
ਹਾਂਜੀ ਸਾਹਮਣੇ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਜੀ ਜੀ
ਤੇ ਤੁਸੀਂ ਗੱਲ ਕੀਤੀ ਹੈ ਵੀ ਪੰਜਾਬ ਪਚਾਨਵੇਂ ਫਿਲਮ ਵਿੱਚ ਵੀ ਤੁਹਾਡਾ ਕਿਰਦਾਰ ਹੈ, ਬੜਾ ਦਮਦਾਰ ਜਿਹਾ ਕਿਰਦਾਰ ਹੈ ਤੁਹਾਡਾ, ਪਰ ਅਸੀਂ ਦੇਖ ਰਹੇ ਹਾਂ ਵੀ ਪੰਜਾਬ ਪਚਾਨਵੇਂ ਨੂੰ ਰਿਲੀਜ਼ ਨਹੀਂ ਕਰਨ ਦੇ ਰਹੇ।
ਜੀ ਜੀ ਕੋਈ ਨਹੀਂ, ਹੋ ਜੂਗੀ, ਉਹ ਰੌਲਾ ਪੈਂਦਾ ਹੀ ਹੁੰਦਾ। ਆਫਟਰ ਆਲ ਜੇ ਨਾ ਮੰਨਣਗੇ ਤਾਂ ਫਿਰ ਨੈਟਫਲਿਕਸ ਤਾਂ ਗਿਆ ਹੀ ਨਹੀਂ ਕਿਤੇ।
ਬਿਲਕੁਲ ਸਹੀ ਗੱਲ ਹੈ ਜੀ। Thank you ਜੀ।
Thank you, ਬਹੁਤ ਮਿਹਰਬਾਨੀ।